ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family vlog ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਵੀਡੀਓ ਸ਼ੁਰੂ ਕਰਦੇ ਹਾਂ। ਤੇ ਮੈਂ 2 ਦਿਨ ਤੋਂ ਬਿਮਾਰ ਆ, ਜੁਝਾਰ ਹੁਣ ਬਿਲਕੁਲ ਠੀਕ ਆ, ਬਾਕੀ ਸਾਰੇ ਠੀਕ ਆ। ਮੈਨੂੰ ਇਹ ਹੋਇਆ ਹੋਇਆ ਬੁਖਾਰ, ਜ਼ੁਕਾਮ, ਗਲਾ ਗੁਲਾ ਖਰਾਬ, ਕੁਛ ਹੁਣ ਫਰਕ ਜਿਹਾ ਲੱਗਦਾ। ਮੈਡੀਸਨ ਲਈ, ਪਰਸੋਂ ਵੀ ਲਈ ਸੀ ਤੇ ਫੇਰ ਕੱਲ ਠੀਕ ਰਹੀ ਪੂਰਾ ਦਿਨ। ਹਾਂਜੀ ਬੇਟਾ ਆਈ, ਇੱਕ ਮਿੰਟ ਰੁਕ ਜਾ। ਤੇ ਫੇਰ ਮੈਂ ਜੁਝਾਰ ਨੂੰ ਪੜ੍ਹਾਉਂਦੀ ਪੜ੍ਹਾਉਂਦੀ ਰਹੀ, ਘਰ ਦਾ ਕੰਮ ਬਸ ਥੋੜ੍ਹਾ ਹੀ ਕੀਤਾ, ਜ਼ਿਆਦਾ ਨਹੀਂ ਕੀਤਾ ਹੈਗਾ। ਐਵੇਂ ਕਵਾਂ ਝੂਠ ਨਹੀਂ ਬੋਲਦੇ ਹੈਗੇ ਆਪਾਂ, ਸੱਚ ਬੋਲਦੇ ਹਾਂ। ਤੇ ਐਵੇਂ ਕਵਾਂ ਮੈਂ ਸਾਰਾ ਕੰਮ ਕੀਤਾ, ਕੁਛ ਨਹੀਂ ਕੀਤਾ ਹੈਗਾ, ਬਸ ਖਾਲੀ ਰੋਟੀ ਬਣਾਈ। ਰੋਟੀ ਬਣਾਉਣ ਤੋਂ ਬਾਅਦ ਵੀ ਮੈਂ ਥੋੜ੍ਹੀ ਦੇਰ ਸੌਂ ਗਈ, ਮੈਡੀਸਨ ਲਈ ਹੋਈ ਸੀ, ਨੀਂਦ ਆ ਗਈ। ਤੇ ਫੇਰ ਉੱਠ ਕੇ ਫਿਰ ਮੈਂ ਜੁਝਾਰ ਨੂੰ ਪੜ੍ਹਾਇਆ, ਇਹਨਾਂ ਨੇ ਮੈਨੂੰ ਚਾਹ ਚੂਹ ਬਣਾ ਕੇ ਦਿੱਤੀ। ਤੇ ਲਾਸਟ ਵੀਡੀਓ ਤੁਸੀਂ ਦੇਖਿਆ ਸਾਗ ਵਾਲੀ, ਹਾਂ ਉਸ ਦਿਨ ਮੈਂ ਸਾਗ ਵੀ ਔਖੀ ਔਖੀ ਬਣਾ ਰਹੀ ਸੀ ਤੇ ਜਿੰਨੀ ਕੁ ਮੇਰੇ ਤੋਂ ਵੀਡੀਓ ਬਣੀ ਮੈਂ ਉਨੀ ਕੁ ਬਣਾ ਲਈ, ਮੇਰੇ ਤੋਂ ਬਣੀ ਨਹੀਂ ਗੀ ਪੂਰੀ ਵੀਡੀਓ। ਫਿਰ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਲੱਗੀ ਜਾਂਦੀ ਸੀ, ਬਾਹਰ ਗਰਮੀ ਸੀਗੀ ਤੇ ਮੌਸਮ ਚੇਂਜ ਜਿਹੜਾ ਹੁੰਦਾ ਵੀ ਬਸ ਇਹ ਹੀ ਆ ਵੀ ਜਦੋਂ ਮੌਸਮ ਬੱਦਲ ਹੁੰਦਾ ਆ ਉਦੋਂ ਠੰਡ ਜਿਹੀ ਹੁੰਦੀ ਆ, ਨਹੀਂ ਤਾਂ ਫਿਰ ਗਰਮੀ ਉਨੀ ਹੁੰਦੀ ਆ। ਅੱਜ ਵੀ ਹੁਣ ਛਰਾਟਾ ਜਿਹਾ ਲੱਗ ਕੇ ਹਟਿਆ ਥੋੜ੍ਹਾ ਜਿਹਾ, ਪਰ ਗਰਮੀ ਬਹੁਤ ਜ਼ਿਆਦਾ ਆ। ਤੇ ਅੱਜ ਵੀ ਮੈਂ ਹੁਣ ਪਹਿਲਾਂ ਮੈਂ ਮਤਲਬ ਉੱਠੀ, ਉੱਠ ਕੇ ਚਾਹ ਚੂਹ ਬਣਾਈ, ਕੁਛ ਠੀਕ ਜਿਹਾ ਹੈ ਨਹੀਂ ਸੀ ਚੰਗੀ ਤਰ੍ਹਾਂ। ਫਿਰ ਮੈਂ ਕੰਮ ਕੁਮ ਕੀਤਾ ਨਹੀਂ ਖਾਸ, ਫਿਰ ਮੈਡੀਸਨ ਲੈ ਕੇ ਫਿਰ ਪੈ ਗਈ। ਫਿਰ ਉੱਠ ਕੇ ਮੇਰੇ ਖਿਆਲ ਨਾਲ ਮੈਂ 10:30 ਵਜੇ ਇਹਨਾਂ ਰੋਟੀ ਬਣਾ ਕੇ ਦਿੱਤੀ ਤੇ ਫਿਰ ਹੁਣ ਜੁਝਾਰ ਨੂੰ ਪੜ੍ਹਾਉਂਦੀ ਸੀਗੀ। ਹੁਣ ਮੈਂ ਬਸ ਨਹਾ ਕੇ ਹੀ ਆਈ ਹਾਂ ਜਸਟ, ਇਹਨੂੰ ਪੜ੍ਹਾਈ ਗਈ। ਮੇਰੇ ਖਿਆਲ ਨਾਲ ਅਸੀਂ 12 ਕੁ ਵਜੇ ਦੇ ਲੱਗੇ ਹੋਏ ਸੀ, 2:30 ਵਜੇ ਤੱਕ ਇਹਨੂੰ ਮੈਂ ਪੜ੍ਹਾਈ ਗਈ। ਤੇ ਹੁਣ ਮੈਂ ਬਾਹਰ ਚਣੇ ਚੁਣੇ ਰੱਖੇ ਉਬਲਣੇ, ਪਤਾ ਨਹੀਂ ਇਹਨਾਂ ਨੇ ਕੋਈ ਕੁਛ ਬਣਾਉਣਾ। ਹੁਣ ਇਹਨਾਂ ਨੂੰ ਮੈਂ ਪਿਆਜ਼ ਕੱਟ ਕੇ ਦੇਣੇ ਆ। ਹੁਣ ਫੇਰ ਮੈਨੂੰ ਆਵਾਜ਼ਾਂ ਮਾਰੀ ਜਾਂਦਾ ਆਜੋ ਆਜੋ। ਕੱਲ੍ਹ ਇਹਦਾ ਪੇਪਰ ਆ, ਉਹ ਲੱਗਿਆ ਹੋਇਆ, ਪਹਿਲਾਂ ਉਹਨੂੰ ਦੇਖ ਆਈਏ ਕੀ ਕਹਿੰਦਾ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਦੇ ਕੇ ਜਾਇਆ ਕਰੋ। ਤੇ ਆਪਣਾ ਸਾਰੇ ਜਾਣੇ ਖਿਆਲ ਰੱਖੋ, ਮੌਸਮ ਚੇਂਜ ਹੁੰਦਾ, ਸਾਰੇ ਹੀ ਬਿਮਾਰ ਪਏ ਆ, ਸਾਰੇ ਹਸਪੀਟਲ ਕਹਿੰਦੇ ਭਰੇ ਪਏ ਆ, ਬਟ ਮੈਂ ਨਹੀਂ ਗਈ ਹੈਗੀ ਹਸਪੀਟਲ।
ਮੈਂ
ਹਾਂਜੀ
ਇੱਥੇ ਸਹੀ ਆ।
ਦਿਖਾਓ ਕੀ ਸਹੀ ਆ ਤੇਰਾ।
ਇੱਥੇ ਪੰਜਾਬ ਦਾ ਹਨਾ?
ਇਹ ਪੰਜਾਬ, ਹਾਂ ਇਹ ਪੰਜਾਬ ਹੈ, ਇਹ ਰਾਜਸਥਾਨ ਆ, ਇਹ ਉੱਤਰ ਪ੍ਰਦੇਸ਼ ਆ, ਤਾਮਿਲਨਾਡੂ ਤੇ ਲੱਭ ਗਿਆ ਸੀ।
ਹਾਂ, ਪੰਜਾਬ ਹੀ ਆਦਾ ਇੱਥੇ। ਇੱਥੇ ਇਹ ਸਹੀ ਆ।
ਬਿਹਾਰ ਕਿੱਥੇ ਆ? ਠੀਕ ਹੈ, ਠੀਕ ਹੈ।
ਨਾਨੇ ਕਿਹੜਾ ਲਾਸਾ ਨਾ ਇਹ ਤੁੱਕਾ ਲਾ ਦੇ ਕੀਤਾ।
ਇਹ ਲਾਸਟ ਬਿਹਾਰ ਫਿਰ ਔਖਾ ਹੀ ਲੱਭਿਆ ਹੈ, ਮੈਂ ਸੌਖੇ ਸੌਖੇ ਪਾਏ ਸੀਗੇ।
ਕਰ ਤੁੱਕਾ ਲਾਤਾ ਸੀ ਇਹਨੂੰ।
ਤੇ ਬਸ ਇਹਦਾ ਹੋ ਗਿਆ, ਪੂਰੀ ਰਿਵੀਜ਼ਨ ਕਰਵਾਤੀ, ਚਾਹੇ ਮੈਂ ਆਪ ਔਖੀ ਸੀ ਚਾਹੇ ਸੌਖੀ ਸੀ, ਜੋ ਵੀ ਸੀਗਾ ਵੀ ਮੈਂ ਇਹਦਾ ਸਾਰਾ ਕਰਵਾ ਦਾਂ, ਕਿਉਂਕਿ ਪੰਜਾਬੀ ਦੇ ਪੇਪਰ 'ਚ ਇਹ ਬਿਮਾਰ ਸੀਗਾ, ਤੁਹਾਨੂੰ ਪਤਾ ਹੀ ਆ, ਇਹ ਤੋਂ ਨਹੀਂ ਬਿਲਕੁਲ ਪੜ੍ਹਿਆ ਗਿਆ ਸੀ।
ਕਾਸ਼ਾ ਲੈ ਕੇ ਬਸ
ਤੇ ਕੁਐਸਚਨ ਆਨਸਰ ਕਰ ਲਓ ਹੁਣ ਬੱਚੇ, ਬੈਠ ਕੇ ਕਰ ਲਓ।
ਕਾਸ਼ਾ ਲੈ ਕੇ
ਇਹਨੇ ਕੱਲ ਮੇਰੀ ਥੋੜੀ ਜਿਹੀ ਵੀਡੀਓ ਬਣਾਈ ਸੀਗੀ ਜਦੋਂ ਮੈਂ ਪਈ ਸੀ ਬੇਸੁਰਤ ਜੀ, ਤੇ ਇਹ ਕਹਿੰਦਾ ਸੀ ਮੰਮੀ ਮਰ ਗਈ, ਪਤਾ ਨਹੀਂ ਵੀਡੀਓ ਬਣਾਉਂਦਾ ਸੀਗਾ। ਤੇ ਦੇਖੂੰਗੀ ਕਿੱਦਾਂ ਦੀ ਬਣੀ ਹੈ, ਜੇ ਇਹਨੇ ਨਾ ਡਿਲੀਟ ਕੀਤੀ ਹੋਈ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ ਜੀ।
ਨਹੀਂ, ਮੈਂ ਨਹੀਂ ਕੀਤੀ।
ਡਿਲੀਟ ਨਹੀਂ ਕੀਤੀ ਫਿਰ ਮੈਂ ਸ਼ੇਅਰ ਕਰੂੰਗੀ। ਤੇ ਕੁਛ ਹੁਣ ਨਹਾ ਕੇ ਵੀ ਫਰਕ ਪੈਂਦਾ ਹਨਾ, ਇਹ ਵੀ ਆ ਵੀ ਹਨਾ ਬਿਮਾਰੀ ਜਿਹੀ ਲੈ ਜਾਂਦੀ ਆ। ਤੇ ਕੱਲ ਸ਼ਾਮ ਨੂੰ ਮੈਂ ਧਾਰ ਧੁਰ ਚੋ ਕੇ ਫੇਰ ਮੈਨੂੰ ਪਸੀਨਾ ਪਸੂਨਾ ਆਇਆ, ਪਹਿਲਾਂ ਮੈਨੂੰ ਠੰਡ ਲੱਗੀ ਜਾਂਦੀ ਸੀਗੀ, ਫੇਰ ਮੈਨੂੰ ਧਾਰਾਂ ਧੁਰਾਂ ਚੋ ਕੇ ਨਾ ਫਿਰ ਉਹ ਘਬਰਾਹਟ ਜਿਹੀ ਇੱਕ ਉਹੀ ਆਦਤ ਬਣੀ ਹੋਈ ਆ ਵੀ ਆਪਾਂ ਧਾਰਾਂ ਚੋ ਕੇ ਨਹਾਉਣਾ ਹਨਾ, ਫਰੈਸ਼ ਹੋਣਾ, ਫੇਰ ਅੰਦਰ ਆਉਣਾ। ਫਿਰ ਮੈਂ ਨਹਾਈ, ਫਿਰ ਰਾਹ 'ਤੇ ਫੇਰ ਉੱਦਾਂ ਹੀ ਜੁੜ ਜੇ ਗਈ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਤਾਂ ਮੌਸਮ ਆ ਹਨਾ, ਮੌਸਮ ਹੀ ਚੇਂਜ ਹੁੰਦਾ ਉਹਦੇ ਕਰਕੇ ਹੀ ਆ। ਤੇ ਆਹ ਮੌਸਮ 'ਚ ਆ ਕੇ ਮੈਨੂੰ ਹੁੰਦਾ ਵੀ ਜ਼ਰੂਰ ਆ, ਇਹ ਨਹੀਂ ਹੈਗਾ ਮੈਨੂੰ ਤੇ Jujhar ਨੂੰ ਤਾਂ ਪੱਕਾ ਹੀ ਹੁੰਦਾ। ਤੇ ਚਲੋ ਜੀ ਹੁਣ ਪਹਿਲਾਂ ਆਪਾਂ ਪਿਆਜ਼ ਕੱਟ ਕੇ ਦੇ ਦਈਏ ਇਹਨਾਂ ਨੂੰ, ਦੇਖਦੇ ਆ ਫਿਰ ਕੀ ਬਣਾਉਣਾ। ਬਸ ਕਿਚਨ ਇਹਨਾਂ ਦੇ ਹਵਾਲੇ ਹੀ ਆ, ਮੈਂ ਤਾਂ ਇੱਕ ਰੋਟੀ ਰੋਟੀ ਬਣਾਉਣੀ ਆ, ਪਤਾ ਨਹੀਂ ਕੀ ਹਾਲਤ ਕਰਕੇ ਰੱਖੀ ਪਈ ਆ, ਦੇਖ ਲਓ। ਭਾਂਡੇ ਤਾਂ ਧੋਏ ਹੋਏ ਆ ਪਰ ਸੈਟਿੰਗ ਨਹੀਂ ਕੀਤੀ ਗੀ। ਪਿਆਜ਼ ਕੱਟ ਕੇ ਦੇ ਦਿੰਦੇ ਆ, ਬਣਾ ਲੈਣਗੇ ਚਾਟ ਵਗੈਰਾ ਖਾਣ ਨੂੰ, ਭੁੱਖ ਲੱਗੀ ਹੋਣੀ ਆ ਬੱਚਿਆਂ ਨੂੰ। ਹਟਦਾ ਨਹੀਂ ਯਾਰ, ਟਿਕ ਜਾ ਤੂੰ, ਟਿਕ ਜਾ, ਬੰਦਾ ਬਣ ਜਾ। ਅੱਛਾ ਜਿਹੜਾ ਰਹਿੰਦਾ ਉਹ ਕਰ ਲੈ, ਆਪਦਾ ਫੜ ਲਾ, ਆ ਦੇ ਲੱਤਾਂ ਕਰਦਾ। ਤੇ ਆਪਾਂ ਜਿਹੜੀ ਗੱਡੀ ਲੈ ਕੇ ਆਉਣੀ ਸੀਗੀ ਉਹ ਲੈ ਆਂਦੀ ਆ, ਤੁਹਾਨੂੰ ਬਾਅਦ ਚ ਦਿਖਾਉਣੀ ਆ ਮੈਂ। ਗੱਡੀ Jujhar ਦੀ ਆ ਗਈ, Jujhar ਦੇ ਡੈਡੀ ਕੱਲ ਲੈ ਆਏ, ਪਤਾ ਨਹੀਂ।
ਕੱਲ
ਗੱਡੀ ਬਹੁਤ ਸੋਹਣੀ ਆ, ਝੂਟੀ ਵੀ ਲੈਣੀ ਆ ਗੱਡੀ ਦੀ।
ਕੀ?
ਆਏ ਨਹੀਂ ਆ ਵੀ ਦਵਾਈ ਲੈ ਲਈ ਆਪਾਂ ਨੇ ਹਨਾ, ਵੀ ਬੁਖਾਰ ਜਿਹੜਾ ਦੁਬਾਰਾ ਨਾ ਹੋਵੇ। ਜਦੋਂ ਤੱਕ ਦਵਾਈ ਦਾ ਅਸਰ ਰਹਿੰਦਾ ਉਦੋਂ ਤੱਕ ਬੁਖਾਰ ਠੀਕ ਰਹਿੰਦਾ, ਦੁਬਾਰਾ ਫੇਰ ਹੋ ਜਾਂਦਾ ਹੈ। ਤੇ ਗੋਲੀਆਂ ਗਾਲੀਆਂ ਜਿਹੀਆਂ ਖਾ ਕੇ ਤਾਂ ਮੈਨੂੰ ਇੰਨੀ ਨੀਂਦ ਆਉਂਦੀ ਆ, ਬਸ ਫਿਰ ਤਾਂ ਐਂ ਜੀ ਕਰਦਾ ਵੀ ਕੋਈ ਬੁਲਾਵੇ ਹੀ ਨਾ, ਮੈਂ ਸੁੱਤੀ ਹੋ ਰਹਾ, ਸੁੱਤੀ ਰਹਾਂ। ਕੰਮ ਕਰੇ ਬਿਨਾਂ ਵੀ ਨਹੀਂ ਸਰਦਾ, ਢਿੱਡ ਤਾਂ ਫਿਰ ਵੀ ਖਾਣ ਨੂੰ ਮੰਗਦਾ, ਬੱਚਿਆਂ ਦਾ ਤਾਂ ਹਨਾ ਭੁੱਖ ਲੱਗਦੀ ਹੋਈ ਆ ਬੱਚਿਆਂ ਨੂੰ। ਮੈਂ ਸ਼ੁਕਰ ਕਰੋ ਵੀ 2 ਦਿਨ Jujhar ਨੂੰ ਛੁੱਟੀ ਸੀਗੀ, ਪਰਸੋਂ ਵੀ ਕੱਲ ਵੀ ਇਹਨੂੰ ਛੁੱਟੀ ਸੀ, ਪਰਸੋਂ ਪੇਪਰ ਸੀਗਾ ਇਹਦਾ, ਤੇ ਅੱਜ ਵੀ ਛੁੱਟੀ ਸੀਗੀ, ਹੁਣ ਕੱਲ੍ਹ ਨੂੰ ਇਹਦਾ ਪੇਪਰ ਆ। ਧੋ ਲਿਆ ਮੈਂ ਇਹਨਾਂ ਨੂੰ।
ਇੱਕ ਛਿੱਕਾਂ ਜੀਆਂ ਨੇ ਦਿਮਾਗ ਚੱਕਿਆ ਪਿਆ, ਜਦੋਂ ਆਉਂਦੀਆਂ ਆ ਇਕੱਠੀਆਂ ਚਾਰ ਚਾਰ ਪੰਜ ਪੰਜ ਛਿੱਕਾਂ ਆਉਂਦੀਆਂ, ਦਿਮਾਗ ਖਰਾਬ ਕਰਿਆ।
ਲੈ ਲੀਆਂ।
ਹੈ
ਲੈ ਲੀਆਂ ਆਉਂਦੀਆਂ ਨੇ ਜਦ।
ਉਹ ਤਾਂ ਫਿਰ ਆਉਣੀਆਂ ਨੇ ਜਦੋਂ ਜ਼ੁਕਾਮ ਹੋਇਆ ਹੋਇਆ। ਉਹ ਦੇ ਦੇ, ਗਰਮ ਪਏ ਆ।
ਕੌਣ?
ਪਲੇਟ ਦੇ ਦੇ, ਉਹ ਦੇ ਦੇ। ਕੀ ਕਰ, ਕਿੱਥੇ ਲੱਗ ਚੱਲਿਆ ਸਮਾਨ ਤੂੰ?
ਵਾਹ।
ਲਾ ਇੱਥੇ ਗੈਸ ਤੇ ਕਰਕੇ ਨਿਬੇੜ ਤੂੰ। ਲਾ ਹਾਏ, ਉੱਥੇ ਕਮਲਾ ਹੋ ਜਾਣਾ ਫਿਰ। ਉਹ ਤਾਂ ਅੱਗ ਮੇਰੇ ਕੋਲੋਂ ਹੀ ਚੱਲਦੀ ਆ, ਤੁਹਾਡੇ ਕੋਲ ਕਿੱਥੋਂ ਚੱਲ ਜੂ? ਯਾਰ ਤੇ ਆਲੂ ਖਾਣੇ ਗਰਮ
ਹੈ?
ਨਹੀਂ ਨਹੀਂ।
ਹਾਂ, ਖਾਣਾ।
ਲਾ ਖਾ ਲੈਣ ਦੇ, ਉਹਨੇ ਕਿਹੜਾ ਖਾਣਾ ਇੰਨਾ ਆ।
ਕਾਹਦੇ ਨਹੀਂ ਖਾਣਾ?
ਤਾਂ ਦਵਾਂਗੇ, ਇੱਕ ਸ਼ਰਤ ਤੇ ਦਵਾਂਗੇ, ਜੇ ਤੂੰ ਚਾਟ ਵੀ ਖਾਵੇਂਗਾ,
ਹੈ?
ਚਨਾ ਚਾਟ ਖਾਏਗਾ ਤਾਂ ਦਵਾਂਗੇ।
ਚਨਾ ਚਾਟ?
ਹਾਂ।
ਆਲੂ ਦਾ ਖਾ ਲਿਆ।
ਹਾਂ, ਫਿਰ ਤਾਂ ਆਲੂ ਮਿਲੂਗਾ, ਨਹੀਂ ਨਹੀਂ ਅਸੀਂ ਆਲੂ ਉਲੂ ਦਿੰਦੇ ਹੁੰਦੇ ਕਿਸੇ ਨੂੰ।
ਖਾ ਲਾ।
ਇਕੱਠੇ ਚ ਕਿੰਨੇ ਕੁ ਪਾਉਣੇ? ਇਹ ਤੇ ਇਕੱਠੇ ਕਿੰਨੇ ਕੁ ਪਾਉਣੇ?
ਥੋੜੇ ਜਿਹਾ ਪਾ ਲਾ। ਪਹਿਲਾਂ ਤਾਂ ਨੀ ਲੂਣ ਪਾਇਆ। ਜੁਝਾਰ ਲਿਆ ਕੌਲੀ 'ਚ ਖਾਣਾ।
ਸਬਰ। ਖਾਣਾ ਦੇ ਦੋ ਕੋਲੀ ਰੋਜ਼।
ਉੱਠ ਕੇ ਆ ਲੈ ਹੁਣ, ਮੈਂ ਇੱਕ ਇੰਨਾ ਨਹੀਂ ਤੁਰ ਹੁੰਦਾ ਹੈਗਾ। ਕੌਲੀ ਲਿਆ, ਭੋਰਾ ਲੂਣ ਦਾ ਲਿਆ, ਆਲੂ ਨੂੰ ਲਾ ਕੇ ਖਾ ਲਾ। ਨਹੀਂ ਉਕੜੇ ਖਾ ਲਈ ਜਿਵੇਂ ਅਸੀਂ ਖਾਣਾ।
ਨਹੀਂ, ਮੈਂ ਨਹੀਂ ਉੱਪਰ ਕਰਤਾ ਮਾਲੂ ਮੈਂ।
ਮੈਂ ਤੂੰ ਲੈ ਕੇ ਘੱਟ ਭਾਈ। ਮੈਂ ਇਹਨਾਂ ਦੇ ਲੋਏ।
ਗਿੱਲਾ ਨਾ ਹੋਵੇ ਇੱਥੇ। ਇੱਧਰ।
ਇਹ ਕਾ ਆਲੂ ਨੇ ਹੋਏ ਵਰਤਨਾ।
ਕਿਆ ਜੀ ਆਲੂ ਕਿ ਤੇਰੇ ਵਰਗੇ ਹੀ ਨੇ ਆਲੂ ਜਾਂ ਤੂੰ ਆ।
ਆ ਇਹਨਾਂ ਦੇ ਕਰਾ ਦੇ ਦੋ ਦਿੱਤੇ ਪੱਤੇ ਚਣਿਆਂ ਚ ਪਾ ਕੇ ਰੱਖ ਦਿੱਤੇ ਆ।
ਖਾਣੇ ਨਹੀਂ
ਮੈਂ
ਫਿਰ ਐਂ ਕਹੇ ਨਾ ਵੀ ਮੈਂ ਨਖਰੇ ਮਾਰਨੇ ਨੇ।
ਮੈਂ ਖਾਣਾ ਪਤਾ।
ਰਿਕਾਰਡ ਹੋ ਗਿਆ ਬਈ, ਹੁਣ ਯਾਦ ਕਰਾ ਦਿਓ ਮੇਰੇ ਵੀ ਆਪਾਂ ਸ਼ੇਅਰ ਕਰਨਾ ਬਲੌਗ ਇਹ ਸਕੂਲੇ।
ਮੋਟੀ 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 ਮੋਟੀ।
ਭਰੇ ਹੋਏ ਆ। ਲਿਆ ਕੌਲੀਆਂ ਲੈ ਕੇ ਆ ਜਾ ਭੱਜ। ਆਦੇ ਪਾਣੀ ਆ ਦੇਖ ਲਓ ਜੀ, ਇੰਨਾ ਇੰਨਾ ਟੇਸਟੀ ਬਣਿਆ, ਨਾਲੇ ਇਹਨੂੰ ਬਣਨ ਨੂੰ ਵੀ ਟਾਈਮ ਨਹੀਂ ਲੱਗਦਾ। ਪਹਿਲਾਂ ਚਣਿਆਂ ਨੂੰ ਆਪਾਂ ਭਿਉਂ ਕੇ ਰੱਖ ਲਓ ਤੇ ਫੇਰ ਆਪਾਂ
ਬਹੁਤ ਟਾਈਮ ਲੱਗਦਾ, ਇੱਕ ਘੰਟਾ ਲੱਗ ਗਿਆ।
ਇੱਕ ਘੰਟਾ ਉਹ ਤਾਂ ਫਿਰ ਹੁਣ ਭਿਉਂ ਕੇ ਰੱਖ ਲਓ, ਫੇਰ ਵਿੱਚ ਹੀ ਧੋ ਕੇ ਕੱਟ ਕੇ ਛਿੱਲ ਕੇ
ਜਾਂ ਕਿਹੜਾ ਆਪਾਂ ਕਿਹੜਾ ਵੇਟ ਕੀਤੀ।
ਓਏ, ਮੇਰੀ ਗੋਲੀ ਨਹੀਂ ਖਾਣਾ ਤੇ
ਆਲੂ ਪਾ ਦੋ, ਵਿੱਚ ਉਬਲਵੇਂ ਰੱਖ ਦੋ। ਬਸ ਹੁਣ ਆਪਾਂ ਨੇ ਕੀ 2-3 ਕੁ ਮਿੰਟ ਚ ਤੜਕਾ ਜਿਹੜਾ ਲੱਗ ਗਿਆ।
ਮੇਰੀ ਗੋਲੀ ਨਹੀਂ। ਓਏ ਕਾਲਾ
ਪਾਣੀ ਨਹੀਂ ਪਾਉਣਾ ਹੈਗਾ, ਬਸ ਉਦਾਂ ਹੀ ਬੱਚਿਆਂ ਦੇ ਪੇਟ 'ਚ ਜਾਣੇ ਚਾਹੀਦੇ ਆ ਚਣੇ ਵਗੈਰਾ, ਹਨਾ। ਕੀ ਹੋ ਗਿਆ ਇਹਨੂੰ?
ਮੇਰੀ ਕਾਲੀ ਚ ਨਹੀਂ ਪਾਇਆ।
ਦਹੀਂ ਨਾ ਖਾਓ, ਜਿਵੇਂ ਮਰਜ਼ੀ ਖਾਓ, ਜਿਹਨੂੰ ਜਿਵੇਂ ਪਸੰਦ ਆ ਉਕਣਾ ਖਾ ਲਓ।
ਕਹਿੰਦਾ ਮੇਰੀ ਕਾਲੀ ਚ ਨਹੀਂ।
ਕਰਦਾ ਹੋਈ ਬਸ।
ਹਲੋ ਸਾਡੇ ਨਿੰਬੂ ਦਾ ਬਤਾ ਨਿੰਬੂ ਖਤਮ ਹੋ ਗਏ, ਨਿੰਬੂ
ਅੱਜ ਨਿੰਬੂ ਹੈ ਨਹੀਂ।
ਵਧੀਆ ਨਹੀਂ ਕਰਦਾ ਹੋਈ ਬੁਖਾਰੀ
ਲੱਗਦੇ ਹੀ ਨਹੀਂ ਹੈਗੇ।
ਤੈਨੂੰ ਤੈਨੂੰ ਕੋ ਪਤਾ ਲਖਾ ਕੇ ਦੇਖ,
ਲੱਗੀ। ਮੈਂ ਨਹੀਂ ਖਾਣਾ ਹੈਗਾ।
ਜਾਂ ਦੇਖ ਗਿਆ ਨਿੰਬੂ ਲੱਗਿਆ ਹੋਇਆ ਕੋਈ।
ਜਾਂ ਨਿੰਬੂ ਤੋੜ ਕੇ ਲੈ ਕੇ ਆ।
ਮੈਨੂੰ ਇਹ ਖਾਣ ਤੋਂ ਬਾਅਦ ਬੁਖਾਰ ਚੜ ਗਿਆ।
ਇਹਨੂੰ ਖਾਣ ਤੋਂ ਬਾਅਦ ਇਹਨੂੰ ਬਿਮਾਰ ਬੰਦਾ ਵੀ ਠੀਕ ਹੋ ਜਵੇ।
ਆ ਨਹੀਂ,
ਚਣੇ ਆ ਉਹ ਫਿਰ ਇਹ ਕਹਿੰਦਾ ਵੀ ਬਲੈਕ ਚਣਿਆਂ ਦਾ ਨਾ ਬਣਾਓ, ਵਾਈਟ ਦਾ ਬਣਾਓ। ਵਾਈਟ ਹੁਣ ਇਹਨੇ ਕੱਲੀ ਸੌਸ ਖਾ ਲੈਣੀ ਆ।
ਓਏ ਉੱਕਣੇ ਰਾਜੂ ਵੀਡੀਓ
ਆ ਮੈਂ ਰਾਜੂ ਦੀ ਦੁਕਾਨ ਤੋਂ ਲੈ ਕੇ ਆਇਆ। ਜਾਂ ਇਹਨੂੰ ਪਾਉਚ ਨੂੰ ਧੋ ਲਾ। ਖਾਣੇ ਨਹੀਂ ਨਾ ਪਾਵਾਂ ਆ, ਫਿਰ ਅੰਦਰ ਢੱਕ ਕੇ ਆ, ਤੇਰੇ ਡੈਡੀ ਖਾ ਲੈਣਗੇ ਆ।
ਮੈਂ ਕਿਉਂ ਟੱਕਦੀ ਆ ਮਾਂ
ਚੱਲ ਅਸੀਂ ਆਪੇ ਢੱਕ ਦਾਂਗੇ, ਤੂੰ ਆਪਦਾ ਕੰਮ ਕਰ।
ਪਾਣੀ ਚੱਲ ਚੱਕ ਗਿਆ ਕੇ
ਮੇਰੇ ਕੋਲ ਨਾ ਸੌਸ ਵੀ ਲੈ ਕੇ ਆਈ ਆਪਦੀ।
ਕੱਚੀ ਕੋ ਕੱਚੀ ਬੋਲਦਾ।
ਗੈਸ ਤੇ ਰੱਖ ਦੋ ਠੰਡੇ।
ਆਹੋ, ਜਿਹੜੇ ਗੈਸ ਤੇ ਬਣਾਏ ਸੀ ਉਹਦੇ ਉੱਤੇ ਰੱਖ ਦੇ।
ਜਦੋਂ ਅਸੀਂ ਖਾ ਹਟਣਾ, ਬਿੰਦ ਕੁ ਬਾਅਦ ਇਹਨੂੰ ਭੁੱਖ ਲੱਗੀ ਹੋਣੀ ਆ, ਫਿਰ ਭਾਵੇਂ ਆਹੀ ਦੇ ਦਿਓ। ਹੁਣ ਨਖਰੇ ਮਾਰਦਾ।
ਉਦੋਂ ਜਦੋਂ ਧਰਿਆ ਸੀ, ਉਦੋਂ ਕਹਿੰਦਾ ਭੁੱਖ ਲੱਗੀ।
ਹਾਂ, ਉਦੋਂ ਭੁੱਖ ਲੱਗੀ ਹੋਈ ਸੀ। ਆਲੂ ਵੀ ਨਹੀਂ ਖਾਧਾ ਤੇ ਕੱਲੀ ਸੌਸ ਖਾਂਦਾ ਫਿਰਦਾ। ਹਾਂ।
ਖਿੱਚ ਖਿੱਚ ਮੇਰੀ ਫੋਟੋ।
ਖਿੱਚ ਦਿੰਨੇ ਆ ਤੇਰੀ ਫੋਟੋ।
ਮੰਮੀ,
ਹਾਂ।
ਆਦੇ ਗੱਡੀ ਦੀ ਝੂਟੀ ਲੈ ਕੇ ਆਈਏ।
ਇਹ ਗੱਡੀ ਦੀ ਝੂਟੀ, ਮੈਂ ਤਾਂ ਤੁਰਿਆ ਨਹੀਂ ਜਾਂਦਾ ਇਹਦਾ।
ਆ ਜਾ।
ਤੁਹਾਨੂੰ ਵੀ ਦਿਖਾਈਏ ਗੱਡੀ ਜਿਹੜੀ ਲਿਆਂਦੀ ਆ। ਆ ਜਾਓ, ਤੁਹਾਨੂੰ ਵੀ ਦਿਖਾ ਦਿੰਦੇ ਆ ਕਿਹੜੀ ਗੱਡੀ ਲਿਆਂਦੀ ਆ ਤੇ ਕਿਹੜੀ ਲਿਆਂਦੀ ਆ, ਕਿੰਨੇ ਦੀ ਲਿਆਂਦੀ ਆ, ਕਿੱਥੋਂ ਲਿਆਂਦੀ ਆ, ਸਾਰਾ ਕੁਝ ਦੱਸਦੇ ਆ ਤੁਹਾਨੂੰ। ਗੱਡੀ ਜਿਹੜੀ ਆਪਾਂ ਲਿਆਂਦੀ ਆ, ਯਾਰ ਕਿਹੜੀ ਗੱਡੀ ਆ, ਕੀ ਆ? ਆ ਕੀ ਮੀਂਹ ਆ ਗਿਆ ਬਾਹਰ?
ਨਹੀਂ, ਨਹੀਂ ਆਇਆ। ਹਾਂ।
ਇਹ ਗੱਡੀ ਦਾ ਨਾਂ ਕੀ ਆ ਜਿਹੜੀ ਆਪਾਂ ਗੱਡੀ ਲਿਆਂਦੀ ਆ? ਬਹੁਤ ਸੋਹਣੀ।
ਮਸਟੈਂਗ।
ਕੀ ਨਾਂ ਆ?
ਮਸਟੈਂਗ।
ਮਸਟੈਂਗ ਗੱਡੀ ਲਿਆਂਦੀ ਆਪਾਂ ਨੇ, ਕਿਉਂਕਿ ਬਹੁਤ ਔਖਾ ਸੀਗਾ ਹਨਾ ਵੀ ਮਤਲਬ ਫਿਰ ਮੀਂਹ ਦੇ ਵਿੱਚ ਇਹ ਕੱਢਦੇ ਸੀਗੇ, ਫਿਰ ਤੁਹਾਨੂੰ ਪਤਾ ਹੀ ਆ ਵੀ ਹਨਾ ਗਾਰਾ ਇੰਨਾ, ਫਿਰ ਇਹਨੇ ਅੰਦਰ ਖੜਨਾ, ਉਹ ਹੁਣ ਬਾਹਰੇ ਖੜ੍ਹ ਜਿਆ ਕਰੂਗੀ, ਫਿਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਹਨਾ। ਸਾਡਾ ਰਸਤਾ ਜਿਹੜਾ ਕੱਚਾ ਆ, ਤੁਹਾਨੂੰ ਪਤਾ ਵੀ ਰਸਤੇ ਦੇ ਵਿੱਚ ਫਿਰ ਮਿੱਟੀ ਲੱਗ ਜਾਂਦੀ ਆ ਬਹੁਤ ਜ਼ਿਆਦਾ ਟਾਇਰਾਂ ਨੂੰ ਹਨਾ। ਤੇ ਕਿੰਨੇ ਦੀ ਲਿਆਂਦੀ ਆ? ਸਸਤੀ ਓ ਪੈ ਗਈ, ਇੰਨੀ ਕੋਈ ਜ਼ਿਆਦਾ ਮਹਿੰਗੀ ਵੀ ਨਹੀਂ, 3, 3.5 ਲੱਖ ਦੀ ਆ ਗਈ। ਗੱਡੀ ਬਹੁਤ ਵਧੀਆ ਹੈ, ਦਿਖਾਉਂਦੇ ਆ ਤੁਹਾਨੂੰ, ਉੱਠਦੀ ਆ ਮੈਂ।
ਚਲੋ।
ਉਹਨਾਂ ਦੀ ਡਿਊਟੀ ਲੱਗੀ ਆ ਕਿਚਨ ਦੇ ਵਿੱਚ, ਜਿਹੜਾ ਹੁਣ ਖਾਧਾ ਉਹ ਭਾਂਡੇ ਧੋਂਦੇ ਆ, ਨਾਲ ਚਾਹ ਬਣਾਉਂਦੇ ਆ। ਲਓ ਜੀ, ਜੇ ਹੱਥ ਬੈਠ ਵੀ ਗਿਆ ਜਾ ਕੇ ਗੱਡੀ 'ਚ। ਮੇਰੀ ਚੱਪਲ ਪਤਾ ਨਹੀਂ ਕਿੱਥੇ ਆ। ਤੁਰਨ ਦੀ ਜਮਾਂ ਹੀ ਹਿੰਮਤ ਨਹੀਂ ਰਹੀ ਹੈਗੀ, ਬੁਖਾਰ ਬੁਖਾਰ ਚੜ੍ਹ ਚੜ੍ਹ ਕੇ ਸਾਰੀ ਮਤਲਬ ਪਤਾ ਨਹੀਂ ਕੀ ਹੋ ਗਿਆ। ਮੈਨੂੰ ਵੀ ਝੂਟੀ ਦੇਵੇਂਗਾ? ਬਹੁਤ ਸੋਹਣੀ ਗੱਡੀ ਆ, ਦਿਖਾਵਾਂ? ਦਿਖਾਵਾਂ ਤੁਹਾਨੂੰ ਗੱਡੀ ਦਿਖਾਵਾਂ? ਬਹੁਤ ਸੋਹਣੀ ਆ। ਮੈਨੂੰ ਵੀ ਝੂਟੀ ਦੇ ਦੇ, ਕਿਤੇ ਵੀ ਜਾਣਾ ਹੋਵੇ ਮੌਜ ਲੱਗ ਗਈ ਹੁਣ। ਲਓ ਜੀ, ਦੇਖੋ ਮਸਟੈਂਗ ਆਪਣੀ।
ਬੈਕ ਕੈਮਰੇ ਨਾਲ ਦਿਖਾਉਂਦੀ। ਮਸਟੈਂਗ ਚੱਲਦੀ ਹੈ ਤਾਂ ਹੈ ਨਹੀਂ। ਮੌਸਮ ਕਿੱਦਾਂ ਦਾ ਹੋਇਆ, ਹਵਾ ਆ ਗਈ, ਹਨੇਰੀ ਆ ਗਈ ਓਏ,
ਲੜੀ ਆ ਗਈ, ਲੜੀ ਆ ਗਈ।
ਹਨੇਰੀ ਆ ਗਈ। ਦੇਖੋ ਬਈ ਮਸਟੈਂਗ ਰਿਪੇਅਰ ਕਰਾਈ ਆਪਾਂ ਨੇ ਇਹਦੀ, ਜਿਹੜੀ ਆ ਕੀ ਇਹਨੂੰ ਕਹਾਂਗੇ ਆਪਾਂ, ਲੱਕੜ ਬਾਡੀ ਜਿਹੜੀ ਆ ਉਹ ਨਵੀਂ ਲਵਾਤੀ।
ਲੱਕੜ।
ਆਪਣੇ ਕੋਲ ਪਹਿਲਾਂ ਸੀਗੀ ਉਹ, ਇਹ ਤੁਸੀਂ ਦੇਖੀ ਹੋਈ ਆ ਮਸਟੈਂਗ ਆਪਣੀ। ਉਹਦਾ ਇੱਕ ਮਜ਼ਾਕ ਕਰਦੇ ਸੀਗੇ ਜੇ ਯਾਰ ਨੂੰ ਕਹਿੰਦੇ ਸੀਗੇ ਵੀ ਆਪਾਂ ਨਵੀਂ ਗੱਡੀ ਲੈ ਲੈਣੀ ਆ।
ਹਾਂ, ਮੈਨੂੰ ਪਤਾ ਸੀ।
ਤੇ ਇਹਦੀ ਰਿਪੇਅਰ ਅਸੀਂ ਜੁਝਾਰ 8-9 ਕੁ ਮਹੀਨੇ ਕੁ ਦਾ ਸੀਗਾ, 9 ਮਹੀਨੇ ਦਾ ਸੀ ਜਦੋਂ ਸਾਨੂੰ ਇਹ ਅਚਾਨਕ ਹੀ ਮਿਲ ਗਈ।
ਲਾਉਂ।
ਉਦੋਂ ਵੀ ਮੈਂ ਬਿਮਾਰ ਹੀ ਸੀਗੀ, ਪਤਾ ਨਹੀਂ ਇਹ ਕੋਈ ਮੇਰੀ ਨਾ ਉੱਥੋਂ ਦੋਰਾਹੇ ਤੋਂ ਮੈਡੀਸਨ ਲੈਣ ਗਏ ਸੀ ਤੇ ਉੱਥੇ ਇਹਦੇ ਤੇ ਨਹੀਂ, ਮੋਟਰਸਾਈਕਲ ਤੇ ਗਏ ਸੀ।
ਕੀ ਦਿੱਤੇ?
ਉਦੋਂ ਤਾਂ ਆਪਣੇ ਕੋਲ ਮੋਟਰਸਾਈਕਲ ਵੀ ਦੂਜਾ ਹੁੰਦਾ ਸੀ।
ਫਿਰ ਮੋਟਰਸਾਈਕਲ ਕਿਵੇਂ ਲੈ ਕੇ ਆਏ?
ਮੋਟਰਸਾਈਕਲ ਦੇ ਪਿੱਛੇ ਬੰਨ ਲਿਆ ਇਹਨੂੰ, ਇਕੱਠੀ ਕਰਕੇ ਧਰ ਲਿਆ। ਇਹ ਇਕੱਠੀ ਵੀ ਹੋ ਜਾਂਦੀ ਹੈ, ਇੰਨੀ ਕੁ ਬਣ ਜਾਂਦੀ ਹੈ, ਡੱਬੀ 'ਚ ਪੈ ਜਾਂਦੀ ਹੈ। ਭਾਈ ਛੱਡ ਕੇ ਗਿਆ ਸੀ, ਉਹ ਜੀ ਤੋਂ ਲਈ ਸੀ, ਕਬਾੜੀਆ ਸੀਗਾ ਕੋਈ, ਤੇ ਅਚਾਨਕ ਇਹਨਾਂ ਨੂੰ ਉੱਥੇ ਮਿਲ ਗਿਆ, ਫਿਰ ਮਤਲਬ ਉਹ ਤੋਂ ਲੈ ਲਈ। ਪਤਾ ਨਹੀਂ ਉਦੋਂ 4000 'ਚ ਲਈ ਸੀ, ਪਤਾ ਨਹੀਂ 4500 'ਚ। ਤੇ ਹੁਣ ਇਹਦੇ ਤੇ ਮੇਰੇ ਖਿਆਲ ਨਾਲ ਪੂਰਾ 3500 ਰੁਪਈਆ ਲੱਗ ਕੇ ਘਰੇ ਆ ਗਈ। ਬਹੁਤ ਵਧੀਆ ਇਹਦੀ ਜਿਹੜੀ ਬਾਡੀ ਬਣ ਗਈ ਤੇ ਬਹੁਤ ਸਖਤ ਆ ਵੀ। ਇੰਨੇ ਸਾਲ ਉਹ ਟੁੱਟੀ ਜਿਹੀ ਸੀਗੀ, ਮਤਲਬ ਉਹ ਜਿਹੜੇ ਫੱਟੇ ਜਿਹੇ ਸੀਗੇ ਇੰਨੇ ਮਜ਼ਬੂਤ ਨਹੀਂ ਸੀਗੇ, ਟੁੱਟੇ ਜਿਹੇ ਸੀਗੇ, ਅਸੀਂ ਫਿਰ ਵੀ ਕੱਟ ਲਿਆ ਹਨਾ। ਵੀ ਕੋਈ ਵੀ ਕੰਮ ਦੇ ਲਾ, ਸਾਰੇ ਕੰਮ ਇਹਦੇ ਤੇ ਕਰ ਦਿੰਦੇ ਆ ਇਹ, ਪੱਠੇ ਵੱਢਣੇ ਸਾਰਾ, ਹੋਰ ਕੋਈ ਗੋਹਾ ਗਾਹ ਵੀ, ਟੋਕਰੀਆਂ ਵਿੱਚ ਨਹੀਂ ਅਸੀਂ ਕਦੇ ਇਹਦੇ ਗੋਹਾ ਪਾਇਆ ਹੈਗਾ। ਉੱਦਾਂ ਨਹੀਂ ਵਧੀਆ ਲੱਗਦਾ ਸਾਨੂੰ ਵੀ ਜੋ ਲੋਕ ਜਿਵੇਂ ਇਹਨੂੰ ਰੇਹੜੀ ਨੂੰ ਭਰ ਲੈਂਦੇ ਆ ਗੋਹਾ, ਉਹ ਨਹੀਂ ਸਾਨੂੰ ਵਧੀਆ ਲੱਗਦਾ ਹੈਗਾ, ਕਿਉਂਕਿ ਵਿੱਚ ਪਸ਼ੂਆਂ ਲਈ ਪੱਠੇ ਵੱਢ ਕੇ ਰੱਖਣੇ ਹੁੰਦੇ ਆ ਨਾ।
ਟੋਕ।
ਅਸੀਂ ਤਾਂ ਉਹ ਕਰ ਲੈਂਦੇ ਆ, ਟੋਕਰੀਆਂ ਭਰ ਕੇ ਵਿੱਚ ਰੱਖ ਲੈਂਦੇ ਆ।
ਦਿਮਾਗ ਚੱਲਦਾ।
ਝੂਟੀ ਲੈਣੀ ਆ? ਹਾਂ, ਝੂਟੀ ਦਵੇਂਗਾ? ਬੈਠਾ ਵਿੱਚ ਚਲਾਵੇਂਗਾ?
ਹਾਂ, ਚਲਾ ਲੈ।
ਚਲੋ ਆਪਾਂ ਗੱਡੀ 'ਚ ਬੈਠੇ। ਮੈਂ ਚੱਪਲ ਵੀ ਨਹੀਂ ਪਾ ਕੇ।
ਪੈਸੇ ਛਾਲ ਮਾਰਦੇ।
ਬਹਿ ਜਾ ਛਾਲ ਮਾਰ ਕੇ। ਛਾਲ ਮਾਰ ਕੇ ਨਹੀਂ ਕਹਿੰਦੇ ਹੁੰਦੇ। ਗੱਡੀ ਆ ਸ਼ਕੀਨ ਜੱਟ ਦੀ। ਕਿੱਥੇ ਬੈਠੂਗੀ, ਕਿੱਥੇ ਬੈਠੂਗੀ? ਇਹ ਮੈਨੂੰ ਸਿੱਟਣਾ ਨਹੀਂ, ਮੈਨੂੰ ਸਿੱਟਣਾ ਨਹੀਂ, ਮੈਨੂੰ ਸਿੱਟਣਾ ਨਹੀਂ, ਮੈਂ ਤਾਂ ਪਹਿਲਾਂ ਹੀ ਬਿਮਾਰ ਆ।
ਕਦੇ ਨਹੀਂ ਕੀ ਲੈ ਚਾਉ।
ਤੈਨੂੰ ਚਲਾਉਣੀ ਤਾਂ ਆਉਂਦੀ ਨਹੀਂ। ਚਲੋ ਯਾਰ, ਮੈਨੂੰ ਡਰ ਲੱਗਦਾ, ਮੈਨੂੰ ਡਰ ਲੱਗਦਾ ਜਦੋਂ ਇਹ ਤੋਰਨ ਲੱਗਦਾ, ਮੈਨੂੰ ਡਰ ਲੱਗਦਾ। ਨਾ ਬਈ, ਮੈਨੂੰ ਤਾਂ ਉੱਤਰ ਹੀ ਜਾਣ।
ਨਹੀਂ ਨਹੀਂ, ਇਹ ਜਦੋਂ ਇੱਕ ਵਜਾਣੀ ਪੈ ਗਈ।
ਇਹਦੇ ਵਿੱਚ ਕੰਡ ਨਾ ਹੋਵੇ, ਉਹਦੀ ਚਰੀ ਦੀ ਕੰਡ ਜੀ ਨਾ ਹੋਵੇ।
ਨਹੀਂ, ਜਦੋਂ ਇੱਕ ਅੱਜ ਪੱਤਾ ਗੋਹੇ ਇਹਦੇ ਵਿੱਚ ਪੈ ਗਿਆ, ਉਦੋਂ ਅਜੇ ਉਹਨੂੰ ਉੱਥੇ ਲਾ ਲਈ ਅਜੇ ਤਾਂ।
ਸਾਡੇ ਤਾਂ ਅੱਜ ਮੀਂਹ ਪਹਿਲਾਂ ਪੈ ਗਿਆ, ਹੁਣ ਦੁਬਾਰਾ ਫੇਰ ਬੱਦਲ ਹੋ ਗਿਆ। ਇਹ ਨਹੀਂ ਭੁੱਲਦਾ ਆਪਦਾ ਟਾਈਮ, ਇਹਨੇ ਉਸੇ ਟਾਈਮ ਆਉਣਾ ਹੀ ਆਉਣਾ ਵੀ ਫਸਲਾਂ ਦਾ ਖਰਾਬਾ ਕਰਨ।
ਕਿੰਨੇ ਪਿਆਰ ਨਾਲ ਖੜਦੀਆਂ ਨੇ ਜੋੜੇ ਬੱਚੇ। ਮੇਰੇ ਚੱਪਲਾਂ ਨਹੀਂ ਪਾਈਆਂ ਜਾਂ ਮੇਰੇ ਚੱਪਲਾਂ ਚੱਕ ਲੈ ਕੇ ਅੰਦਰ। ਮਿੱਠੀ ਕਿਵੇਂ ਆ ਪੁੱਤ? ਮਿੱਠੀ ਨੂੰ ਅੱਜ 3 ਦਿਨਾਂ ਬਾਅਦ ਦੁੱਧ ਮਿਲਿਆ। ਇਹਦੀ ਮੰਮਾ ਨੇ ਅੱਜ 3 ਦਿਨਾਂ ਬਾਅਦ ਖੜ ਕੇ ਦੁੱਧ ਦਿੱਤਾ ਸਵੇਰੇ। ਬੋਲੋ, ਹੈਲੋ ਕਰ ਦੋ। ਹੈਲੋ, ਸਤਿ ਸ਼੍ਰੀ ਅਕਾਲ ਕਰਦੀ। ਇੱਧਰ ਦੇਖੀ, ਸਤਿ ਸ਼੍ਰੀ ਅਕਾਲ। ਇੱਧਰ ਝਾਕ ਲਾ, ਬੋਲੀ ਆ ਇਹ ਇੱਕ ਤਾਂ। ਹਾਏ, ਬੋਲੀ ਨਹੀਂ ਹੈਗੀ ਕਹਿੰਦੀ ਮੈਂ। ਮੇਰੇ ਪੈਰਾਂ ਨੂੰ ਗੋਹਾ ਲੱਗ ਜਾਣਾ। ਪਰੀ ਰੱਸੇ ਚੱਬੀ ਜਾਂਦੇ ਨੇ ਇੱਕ ਦੂਜੀ ਦੇ। ਲਿਆ ਕੰਮ ਕਰਨਾ, ਹਲੇ ਗੋਹਾ ਗਾ ਚੱਕਣ ਵਾਲਾ ਪਿਆ।
ਹੋਏ ਚ ਜਾਈ ਗਈ।
ਦੇ ਮੈਂ ਚੱਪਲਾਂ।
ਹੋਏ ਚ ਜਾਈ ਗਈ।
ਗੋਹੇ 'ਚ ਨਹੀਂ ਗਈ, ਉਰੇ ਹੀ ਖੜੀ ਸੀ, ਪੈਰ ਧੋ ਲੈਣੇ ਆ ਮੈਂ। ਚੱਲ ਬਸ ਦਿਖਾਤੀ ਭਾਈ ਤੇਰੀ ਗੱਡੀ। ਸਾਰੇ ਜਾਣੇ ਦੱਸਿਓ ਜੇ ਦੀ ਗੱਡੀ ਕਿੱਦਾਂ ਦੀ ਲੱਗੀ। ਹੁਣ ਇਹ ਚਲਾਇਆ ਵੀ ਕਰੂਗਾ।
ਰਾਤ ਦੀ ਕੱਟੀ ਨਦੀ ਚੁੱਕ ਚੁੱਕ
ਨਲੀ ਚੋਚੋ ਜੀ ਨਲੀ ਆਉਂਦੀ ਹੋਵੇ।
ਟੁੱਟੇ ਦੀ ਉਹਦੀ।
ਮੇਰੇ ਕਿੱਥੇ ਆਉਂਦੀ ਹੈ?
ਟੁੱਟੇ ਦੀ ਉਹਦੀ ਆ।
ਨਾ।
ਉਹਦੀ ਆ।
ਪੀਣੀ ਆ।
ਉਹ ਨਹੀਂ ਚਾਹ ਪੀਂਦਾ, ਇਹਨੇ ਪੀਣੀ। ਦੋ ਤਾਂ ਨਹੀਂ, ਗੋਡਾ ਜਿਹਾ ਮਾਰ ਕੇ ਲੋਟੋ ਕੇ ਬਹਿ ਜਾ।
ਐਤਕੀ ਠੰਡ ਦੇ ਦਿੱਤੀ ਉਹਦੀ, ਪਰ ਪਰ ਬਾ ਗਰਮੀ ਤਾਂ ਹੁੰਦੀ।
7 ਜਾਂ 10ਵੇਂ ਮਹੀਨੇ ਤੋਂ।
ਗਰਮੀ ਤਾਂ ਉਨੀ ਹੋਈ ਆ, ਤਾਂ ਬੱਦਲਾਂ ਕਰਕੇ ਮਾੜੀ ਜਿਹੀ ਠੰਡ ਆ।
7 ਜਾਂ 10ਵੇਂ ਮਹੀਨੇ ਤੋਂ ਸ਼ੁਰੂ ਨੇ।
10ਵੇਂ ਕਿੱਥੇ, 11ਵੇਂ ਜਾ ਕੇ ਠੰਡ ਪੈਣ ਲੱਗ।
ਜੇ ਮੀਂਹ ਹੁਣ ਪੈ ਗਿਆ ਫੇਰ ਤਾਂ ਹੋ ਜੂ। ਚੱਲ ਏਸੀਆਂ ਦਾ ਦਮ ਆ ਗਿਆ, ਏਸੀ ਬੰਦ ਹੋ ਗਿਆ। ਰਾਤ ਲਾ ਲਿਆ ਤੀ ਬਿੰਦਕ, ਮੈਂ ਤਾਂ ਜਦੇ ਬੰਦ ਕਰਾਇਆ, ਮੈਂ ਤਾਂ ਜਦੇ ਜੁੜ ਗਈ।
ਕਿੱਥੋਂ ਮੱਤਾ ਜੀ ਪੀ ਜਾਣੀ।
ਇਹ ਵੀ ਅੱਖਾਂ ਵਿੱਚ।